ਸ਼੍ਰੀ ਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਸੁਬੀਤ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਕਾਲ ਤਖਤ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਬੀਤ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਕਾਲ ਤੱਕ ਸਭ ਤੋਂ ਬੇਮਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ। ਇਸ ਗੱਲ ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰਦੇ ਰਹੇ ਹੋ ਕਿ 20 22000 ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ। ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਦੀ ਤੁਸੀਂ ਖਰੀਦੋ ਪ੍ਰਕਿਰਤ ਕੀਤੀ ਕਿਸ ਕਿਸਮ ਦਾ ਹੱਥ ਕੰਡਾ ਵਰਤਿਆ। ਪਰ ਫਿਰ ਵੀ ਬੁਰੀ ਤਰ੍ਹਾਂ ਜਮਾਨਤ ਜਬਤ ਹੋਈ ਔਰ ਮੈਂ ਕਹਿ ਸਕਦਾ ਜਮਾਨਤ ਜਬਤ ਬਚਾਉਣ ਦੇ ਲਈ ਜਿੰਨੀ ਵੋਟ ਚਾਹੀਦੀ ਸੀ ਉਹ ਤੋਂ ਵੀ ਅੱਧੀ ਵੋਟ ਪਈ ਹੈ ਇਸ ਕਰਕੇ ਅੱਜ ਵੀ ਮੌਕਾ ਹੈ ਕਿ ਸ੍ਰੀ ਕਾਲ ਤਖਤ ਸਾਹਿਬ ਦੀ ਸ਼ਰਨ ਚ ਪਹੁੰਚੋ ਔਰ ਆਪਣੇ ਦੁਬਾਰਾ ਕੀਤੇ ਗੁਨਾਹਾਂ ਨੂੰ ਮਾਫ ਕਰਵਾ ਕੇ ਤੇ ਪੰਥ ਦੀ ਸ਼ਕਤੀ ਨੂੰ ਇਕੱਠਾ ਹੋਣ ਦਾ ਮੌਕਾ ਦਿਓ ਔਰ ਨਹੀਂ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭਾਰੀ ਹੋ ਗੁਜ਼ਰੇਗਾ ਮੈਂ ਸਮਝਦਾ ਕਿ 2017 ਤੋਂ ਬਾਅਦ 2017 ਬੁਰੀ ਤਰ੍ਹਾਂ ਹਾਰੇ 19 ਹਾਰੇ ਜਿੰਨੇ ਬਾਅਦ ਇਲੈਕਸ਼ਨ ਆਏ ਉਹ ਹਾਰੇ ਔਰ ਅੱਜ ਦਾ 24 ਦੇ ਵਿੱਚ ਜਿਹੜਾ ਸੀਗਾ ਉਹ ਆਪਾਂ 10 ਸੀਟਾਂ ਤੇ ਜ਼ਮਾਨਤ ਜਬਤ ਕਰਾਈ ਔਰ ਇਹ ਵਾਰ-ਵਾਰ ਜ਼ਮਾਨਤ ਜਬਤ ਕਰਾਉਣ ਦਾ سلسلہ ਜਿਹੜਾ ਇਹ ਜਾਰੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਸ਼੍ਰੀ ਕਲਤਕ ਸਾਬ ਤੋਂ ਬੇਮੁਖ ਹੋਏ ਸੁਖਬੀਲ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਕਾਲਕਟਖ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਹੀ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਕਾਲਕਟਖ ਸਾਹਿਬ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ ਇਸ ਗੱਲ ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ ਚ ਅਕਸਰ ਪ੍ਰਚਾਰਦੇ ਰਹੇ ਹੋ ਕਿ 20 22000 ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਲਈ ਤੁਸੀਂ ਖਰੀਦੋ-ਵਰੁਕ ਕੀਤੀ ਕਿਸ ਕਿਸਮ ਦਾ ਹੱਥ-ਪੰਡਾ ਵਰਤਿਆ ਪਰ ਫਿਰ ਵੀ ਬੁਰੀ ਤਰ੍ਹਾਂ ਜ਼ਮਾਨਤ ਜਬਤ ਹੋਈ ਔਰ ਮੈਂ ਕਹਿ ਸਕਦਾ ਹਾਂ ਜ਼ਮਾਨਤ ਜਬਤ ਬਚਾਉਣ ਦੇ ਲਈ ਜਿੰਨੀ ਵੋਟ ਚਾਹੀਦੀ ਸੀ ਉਸ ਤੋਂ ਵੀ ਅੱਧੀ ਵੋਟ ਪਈ ਹੈ ਇਸ ਕਰਕੇ ਅੱਜ ਵੀ ਮੌਕਾ ਹੈ ਕਿ ਸ਼੍ਰੀ ਕਾਲ ਤਖਤ ਸਾਹਿਬ ਦੀ ਸ਼ਰਨ ਚ ਪਹੁੰਚੋ ਔਰ ਆਪਣੇ ਦੁਬਾਰਾ ਕੀਤੇ ਗੁਨਾਹਾਂ ਨੂੰ ਮਾਫ਼ ਕਰਵਾ ਕੇ ਤੇ ਪੰਥ ਦੀ ਸ਼ਕਤੀ ਨੂੰ ਇਕੱਠਾ ਹੋਣ ਦਾ ਮੌਕਾ ਦਿਓ ਔਰ ਨਹੀਂ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭਾਰੀ ਹੋ ਗੁਜ਼ਰੇਗਾ ਮੈਂ ਸਮਝਦਾ ਕਿ 2017 ਤੋਂ ਬਾਅਦ 2017 ਬੁਰੀ ਤਰ੍ਹਾਂ ਹਾਰੇ 19 ਹਾਰੇ ਜਿੰਨੇ ਬਾਅਦ ਇਲੈਕਸ਼ਨ ਆਏ ਉਹ ਹਾਰੇ ਔਰ ਅੱਜ ਦਾ 24 ਦੇ ਵਿੱਚ ਜਿਹੜਾ ਸੀਗਾ ਉਹ ਆਪਾਂ 10 ਸੀਟਾਂ ਤੇ ਜ਼ਮਾਨਤ ਜਬਤ ਕਰਾਈ ਔਰ ਇਹ ਵਾਰ-ਵਾਰ ਜ਼ਮਾਨਤ ਜਬਤ ਕਰਾਉਣ ਦਾ سلسلہ ਜਿਹੜਾ ਇਹ ਜਿਹੜਾ ਇਹ ਜਾਰੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਕਰਨ ਵਾਲੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਇਹ ਜੀਆਂ ਗੱਲਾਂ ਨਾ ਕਾਬਲੇ ਬਰਦਾਸ਼ਤ ਹੈ ਔਰ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਪੰਥ ਦੀ ਪਾਰਟੀ ਨੂੰ ਪੰਥ ਦੇ ਵੱਲੇ ਕਰਨਾ ਚਾਹੀਦਾ